ਅੱਛਾ, ਬੋਤੇ ਵਾਲੀ ਰਾਤੀ ਪਾਈ ਸੀ।
ਚੀਰਾਂ ਦੀ ਕੁੜੀਏ ਪੌੜੀ ਨਾ ਪਿਛਵਾੜੇ, ਚੀਰਾਂ ਦੀ ਕੁੜੀਏ ਪੌੜੀ ਨਾ ਪਿਛਵਾੜੇ, ਚੀਰਾਂ ਦੀ ਕੁੜੀਏ
ਕਿਉਂ ਸਾਹਮਣੇ ਡਰ ਲੱਗਦਾ?
ਚੀਰਾਂ ਦੀ ਕੁੜੀਏ ਪੌੜੀ ਨਾ ਪਿਛਵਾੜੇ, ਚੀਰਾਂ ਦੀ ਕੁੜੀਏ।
ਇਹ ਜੇ ਮੁੰਡਿਆ ਤੈਂ।
ਅੱਧੀ ਰਾਤ ਹਜ਼ਾਰ ਰਹਿੰਦਾ ਰਹਿੰਦਾ।
ਅੱਛਾ, ਪਾ ਲਓ, ਪਾ ਪਾ ਲਓ। ਮੈਨੂੰ ਸੁਣਿਆ ਨਹੀਂ।
ਚੀਰਾਂ ਦੀ ਕੁੜੀਏ ਝੂਟੇ
ਨਹੀਂ ਰਿਆ ਕਰ ਲਿਆ ਕਰੋ ਕੰਜਰੀਆਂ।
ਚੀਰਾਂ ਦੀ ਕੁੜੀਏ ਲਾ ਗਈ ਝੂਠੇ ਲਾਰੇ, ਲਾ ਗਈ ਝੂਠੇ ਲਾਰੇ, ਚੀਰਾਂ ਦੀ ਕੁੜੀਏ ਲਾ ਗਈ ਝੂਠੇ ਲਾਰੇ, ਚੀਰਾਂ ਦੀ ਕੁੜੀਏ
ਬਾਅਦ ਚ ਉਹ ਨਹੀਂ ਕਹਿਣੀ ਜਿਹੜੀ ਉਹ ਕਹਿੰਦੀ ਸੀ।
ਤੋਰਾ ਕੇ ਆਣ ਕਦੇ।
ਦੂਜੀ ਨਹੀਂ ਕਹਿਣੀ ਗੱਲ।
ਚੀਰਾਂ ਦੀ ਕੁੜੀਏ।
ਜੇਠ ਜਠਾਣੀ ਛੱਤਿਆ ਚਵਾਰਾ, ਜੇਠ ਜਠਾਣੀ ਛੱਤਿਆ ਚਵਾ, ਭਾਂਤ ਭਾਂਤ ਦੀ ਮਿੱਟੀ ਦਾ, ਭਾਂਤ ਭਾਂਤ ਦਾ ਗਾਰਾ ਦੇਖਣ ਜਾਵਾਂਗੇ, ਫੁਕਰੇ ਦਾ ਚਵਾਰਾ ਦੇਖਣ ਜਾਵਾਂਗੇ,
ਸੁਣ ਕੇ ਬਈ ਰੌਲਾ ਨਾ ਪਾਇਆ ਕਰ ਬੋਲੀ ਦੇ ਵਿੱਚ, ਸੁਣ ਕੇ। ਲੈਂਟਰ ਪਾਇਆ, ਲੈਂਟਰ ਪਾਇਆ।
ਚਵਾਰਾ
ਦੇਖਣ ਜਾਵਾਂਗੇ ਫੁਕਰੇ ਦਾ ਚਵਾਰਾ,
ਦੇਖਣ ਜਾਵਾਂਗੇ,
ਫੁਕਰੇ ਦਾ ਚਵਾਰਾ,
ਦੇਖਣ ਜਾਵਾਂਗੇ।
ਫੁਕਰੇ ਦਾ ਚਵਾਰਾ।
ਪਾ ਬੋਲੀ ਪਾ ਪਾ
ਹੁਣ ਮੈਂ ਪਾਉਣੀ ਨਹੀਂ, ਮੈਨੂੰ ਸੰਗ ਲੱਗਦੀ ਆ ਨਾ। ਹੁਣ ਮੈਂ ਹੁਣ ਮੈਨੂੰ ਝੁੰਡ ਕੱਢਣਾ ਪੈਣਾ, ਮੈਂ ਨਹੀਂ ਪਾਉਣੀ ਬੋਲੀ।
ਮੇਰੇ ਪਾ ਪਾ ਜੱਟੀਏ ਪੰਜ ਵੇਲੇ ਨਵਾਜ਼ਾਂ ਫੜ ਜੱਟੀਏ, ਰੋਜ਼ੇ ਰੱਖ ਕੇ ਫੜ ਜੱਟੀਏ, ਰੋਜ਼ੇ ਰੱਖ ਕੇ ਨਵਾਜ਼ਾਂ ਫੜ ਜੱਟੀਏ, ਰੋਜ਼ੇ ਰੱਖ ਕੇ ਨਵਾਜ਼ਾਂ
ਰੋਜੇ ਰੱਖ ਕੇ ਆ।
ਫੜ ਜੱਟੀਏ,
ਰੋਜ਼ੇ ਰੱਖ ਕੇ ਨਵਾਜ਼ਾਂ।
ਪਹਿਲਾਂ ਜੱਟੋਂ ਕਣਕ ਪਿਆਈਏ, ਪਿਆਈਏ ਛੋਲੇ ਜੱਟੀਏ ਦੇ ਦਬਕਾ,
ਆਹੋ, ਸਹੀ ਗੱਲ ਆ।
ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਬਕਾ।
ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ, ਸਿਰ ਤੇ ਜਟਾਂ ਰਖਾਈਆਂ, ਨੀ ਬਗਲੀ ਪਾ ਕੇ ਮੰਗਣ ਤੁਰ ਪਏ, ਖੈਰ ਨਿਭਾਉਂਦੀਆਂ ਮਾਈਆਂ ਛੋਟਿਆਂ ਦੇ ਰਾਹ ਨੂੰ,
ਖੈਰ ਝੜਕਦੀਆਂ ਪਰਜਾਈਆਂ,
ਛੋਟਿਆਂ ਦੇ ਰਾਹ ਨੂੰ,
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 ਝੜਕਦੀਆਂ ਪਰਜਾਈਆਂ,
ਛੋਟਿਆਂ ਦੇ ਰਾਹ ਨੀ ਧਰਤੀ ਸ਼ੱਕਰ ਬੂਰੇ ਵਰਗੀ ਗੁੜ ਹੱਟੀਆਂ ਦਾ ਖਾਂਦਾ।
ਕੋਰੇ ਕੋਰੇ ਕੂਜੇ ਵਿੱਚ ਦਈਆਂ ਮੈਂ ਜਮਾ, ਕੋਰੇ ਕੋਰੇ ਕੂਜੇ ਵਿੱਚ ਦਈਆਂ ਮੈਂ ਜਮਾਨੀਆਂ, ਤਾੜੀ ਕੇ ਆਠੀ ਕੇ ਰੜੀ ਕਾਂਗੇ, ਛੜੇ ਆਉਣਗੇ ਲੱਸੀ ਨੂੰ ਚੜੀ, ਛੜੇ ਆਉਣਗੇ ਲੱਸੀ ਨੂੰ ਚੜੀ ਕਾਂਗੇ, ਛੜੇ ਆਉਣਗੇ ਲੱਸੀ ਨੂੰ ਚੜੀ ਕਾਂਗੇ, ਛੜੇ ਆਉਣਗੇ ਲੱਸੀ ਨੂੰ ਚੜੀ।
ਵਿਆਹੇ ਹੋਏ ਨੂੰ ਪਾ ਦੇਈਂ ਲੱਸੀ। ਮੈਨੂੰ ਬੋਲੀ ਚੇਤਾ ਭੁੱਲ।
ਦਰਾਣੀ ਦਾ ਦਰੜੀ ਕੇ ਜਠਾਣੀ ਦਾ ਦਰੜੀ ਕੇ
ਬਈ ਸੁਣ ਕੇ ਪਾਇਆ ਕਰੋ, ਸੁਣ ਕੇ ਇੱਕ ਦੂਜੇ।
ਮੈਂ ਲੈਂਦੀ ਆਂ ਬੇੜੀ ਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰੜੀ ਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰੜੀ ਕਾਂਗੇ, ਸਿੰਘਾ ਲਿਆ ਬੱਕਰੀ ਦੁੱਧ,
ਲਿਆ ਹਾਂ ਆਸਾ।
ਸਿੰਘਾ ਲਿਆ ਬੱਕਰੀ ਦੁੱਧ ਰੜੀ ਕਾਂਗੇ, ਸਿੰਘਾ ਲਿਆ ਬੱਕਰੀ ਦੁੱਧ।
ਸਾਨੂੰ ਕਿਹੜਾ ਕਰਨਾ ਨਹੀਂ ਆਉਂਦਾ।
ਹੂੰ।